ਸੋ ਸਾਰੇ ਹੀ ਸਟੂਡੈਂਟਸ ਨੂੰ ਸਤਿ ਸ਼੍ਰੀ ਅਕਾਲ। ਔਰ ਅੱਜ ਆਪਣਾ ਟੌਪਿਕ ਹੈ ਸੁਰਜੀਤ ਪਾਤਰ, ਆਧੁਨਿਕ ਕਾਵਿ ਦਾ ਲਾਸਟ ਲੈਸਨ ਹੀ ਹੈ ਇਹ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਪ੍ਰੋਫੈਸਰ ਪੂਰਨ ਸਿੰਘ ਔਰ ਭਾਈ ਵੀਰ ਸਿੰਘ ਕਰ ਚੁੱਕੇ ਹਾਂ। ਇਸ ਤੋਂ ਬਾਅਦ ਵਾਰਤਕ ਸਟਾਰਟ ਹੋਣੀ ਹੈ। ਸੁਰਜੀਤ ਪਾਤਰ ਦੇ ਬਾਰੇ ਚ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਕਿ ਸੁਰਜੀਤ ਪਾਤਰ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਨੂੰ ਹੁੰਦਾ ਹੈ, ਪਿੰਡ ਪੱਤੜਾਂ ਦੇ ਵਿੱਚ ਹੁੰਦਾ ਹੈ ਔਰ ਉਹਨਾਂ ਦੇ ਪਿਤਾ ਦਾ ਨਾਮ ਹਰਭਜਨ ਸਿੰਘ ਤੇ ਮਾਤਾ ਦਾ ਨਾਮ ਗੁਰਬਖਸ਼ ਕੌਰ ਸੀ। ਤਾਂ ਉਹਨਾਂ ਦਾ ਜਿਹੜਾ ਪਹਿਲਾ ਕਾਵਿ ਸੰਗ੍ਰਹਿ ਸੀ, ਉਹ ਸੀ ਕੁਲਾਚ। ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਬਣਦਾ ਹੈ ਕਿ ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਸੀ ਕੁਲਾਚ। ਉਹਨਾਂ ਨੇ ਮਿੱਤਰਾਂ ਦੇ ਨਾਲ ਰਲ ਰਲ ਕੇ ਛਪਵਾਇਆ ਸੀ ਇਹ ਕਾਵਿ ਸੰਗ੍ਰਹਿ। ਔਰ ਜੇ ਆਪਾਂ ਗੱਲ ਕਰੀਏ ਕਿ ਉਹਨਾਂ ਦੇ ਨਾਮ ਦੇ ਨਾਲ ਪਾਤਰ ਕਿਵੇਂ ਲੱਗਿਆ, ਤਾਂ ਸੁਰਜੀਤ ਪਾਤਰ ਦਾ ਪਿੰਡ ਸੀ ਪੱਤਣਾ। ਜਦੋਂ ਉਹਨਾਂ ਨੇ ਆਪਣਾ ਪਹਿਲਾ ਕਾਵਿ ਸੰਗ੍ਰਹਿ ਲਿਖਿਆ ਸੀ ਕੁਲਾਚ, ਤਾਂ ਉਦੋਂ ਉਹਨਾਂ ਨੇ ਪੱਤੜ ਸ਼ਬਦ ਸ਼ਬਦ ਸੀ ਜਿਹੜਾ ਉਹ ਵਰਤਿਆ ਸੀ, ਪਿੰਡ ਦਾ ਨਾਮ ਵਰਤਿਆ ਸੀ। ਪਰ ਯਾਰਾਂ ਦੋਸਤਾਂ ਦੇ ਕਹਿਣ ਤੇ, ਦੋਸਤਾਂ ਮਿੱਤਰਾਂ ਦੇ ਕਹਿਣ ਤੇ ਉਹਨਾਂ ਨੇ ਪੱਤੜ ਤੋਂ ਆਪਣੇ ਨਾਂ ਦੇ ਨਾਲ ਪਾਤਰ ਸ਼ਬਦ ਲਾਇਆ। ਤਾਂ ਸੁਰਜੀਤ ਸਿੰਘ ਸੇਠੀ ਜੀ ਦੇ ਕਹਿਣ ਤੇ ਸ਼ਬਦ ਸੀ ਜਿਹੜਾ ਉਹਨਾਂ ਨੇ ਲਾਇਆ ਸੀ। ਔਰ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਮਾਣ ਸਨਮਾਨ ਦੀ। ਤਾਂ ਉਹਨਾਂ ਨੂੰ ਜੇ ਮਾਣ ਸਨਮਾਨ ਦੀ ਗੱਲ ਕਰੀਏ ਤਾਂ ਭਾਰਤੀ ਸਾਹਿਤ ਅਕਾਦਮੀ ਅਵਾਰਡ ਮਿਲਦਾ ਉਹਨਾਂ ਨੂੰ ਉੱਨੀ ਸੌ ਤਰਾਨਵੇਂ ਦੇ ਵਿੱਚ। ਉੱਨੀ ਸੌ ਤਰਾਨਵੇਂ ਦੇ ਵਿੱਚ ਮਿਲਦਾ ਹੈ। ਕਿਹੜੀ ਬੁੱਕ ਤੇ ਮਿਲਦਾ ਹੈ? ਹਨੇਰੇ ਵਿੱਚ ਸੁਲਗਦੀ ਵਰਨਮਾਲਾ ਉਹਨਾਂ ਦੀ ਇੱਕ ਕਵਿਤਾ ਹੈ, ਉਸ ਦੇ ਉੱਪਰ ਉਹਨਾਂ ਨੂੰ ਇਹ ਮਾਣ ਸਨਮਾਨ ਆ ਜਿਹੜਾ ਭਾਰਤੀ ਸਾਹਿਤ ਅਕਾਦਮੀ ਵੱਲੋਂ ਦਿੱਤਾ ਜਾਂਦਾ ਹੈ, ਹਨੇਰੇ ਵਿੱਚ ਸੁਲਗਦੀ ਵਰਨਮਾਲਾ ਕਵਿਤਾ ਦੇ ਉੱਪਰ। ਔਰ ਇਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਪੁਰਸਕਾਰ ਮਿਲਦਾ ਹੈ। ਔਰ ਇਸ ਤੋਂ ਬਾਅਦ ਸਰਸਵਤੀ ਪੁਰਸਕਾਰ ਉਹਨਾਂ ਨੂੰ ਮਿਲਦਾ ਹੈ ਲਫ਼ਜ਼ਾਂ ਦੀ ਦਰਗਾਹ ਦੇ ਉੱਪਰ। ਲਫ਼ਜ਼ਾਂ ਦੀ ਦਰਗਾਹ, ਇਸ ਤੇ ਉਹਨਾਂ ਨੂੰ ਸਰਸਵਤੀ ਪੁਰਸਕਾਰ ਆ ਜਿਹੜਾ ਉਹ ਮਿਲਦਾ ਹੈ, ਜੋ ਕਿ ਤੁਹਾਨੂੰ ਇੱਥੇ ਪ੍ਰਸ਼ਨ ਬਣ ਸਕਦਾ ਹੈ ਕਿ ਲਫ਼ਜ਼ਾਂ ਦੀ ਦਰਗਾਹ ਉਹਨਾਂ ਨੂੰ ਸਰਸਵਤੀ ਪੁਰਸਕਾਰ ਮਿਲਿਆ ਸੀ, ਪਰ ਸਰਸਵਤੀ ਪੁਰਸਕਾਰ ਕਿਹੜੀ ਸੰਸਥਾ ਦਿੰਦੀ ਹੈ? ਤਾਂ ਕੇ ਕੇ ਬਿਰਲਾ ਫਾਊਂਡੇਸ਼ਨ, ਕੇ ਕੇ ਬਿਰਲਾ ਫਾਊਂਡੇਸ਼ਨ, ਇਸ ਦੇ ਵੱਲੋਂ ਆ ਜਿਹੜਾ ਇਹ ਪੁਰਸਕਾਰ ਆ ਜਿਹੜਾ ਦਿੱਤਾ ਜਾਂਦਾ ਹੈ। ਮੈਂ ਫਿਰ ਰਿਪੀਟ ਕਰਨ ਲੱਗਿਆ ਕਿ ਸੁਰਜੀਤ ਪਾਤਰ ਨੂੰ ਲਫ਼ਜ਼ਾਂ ਦੀ ਦਰਗਾਹ ਦੇ ਉੱਪਰ ਸਰਸਵਤੀ ਪੁਰਸਕਾਰ ਮਿਲਦਾ ਹੈ।
ਤੁਹਾਨੂੰ ਪੁੱਛਿਆ ਜਾ ਸਕਦਾ ਕਿ ਸਰਸਵਤੀ ਪੁਰਸਕਾਰ ਉਹਨਾਂ ਨੂੰ ਕਿਹੜੀ ਕਵਿਤਾ ਦੇ ਉੱਪਰ ਮਿਲਿਆ, ਤਾਂ ਲਫ਼ਜ਼ਾਂ ਦੀ ਦਰਗਾਹ ਦੇ ਉੱਪਰ ਮਿਲਿਆ ਸੀ। ਔਰ ਕਿਹੜੀ ਸੰਸਥਾ ਦਿੰਦੀ ਹੈ? ਤਾਂ ਕੇ ਕੇ ਬਿਰਲਾ ਫਾਊਂਡੇਸ਼ਨ ਵੱਲੋਂ ਦਿੱਤਾ ਜਾਂਦਾ ਹੈ। ਤਾਂ ਜੇ ਆਪਾਂ ਗੱਲ ਕਰੀਏ ਕਿ ਪੁਰਸਕਾਰ ਹੈ ਜਿਹੜਾ ਭਾਰਤੀ ਸੰਵਿਧਾਨ ਦੀ ਅੱਠਵੀਂ ਸੂਚੀ ਵਿੱਚ ਦਰਜ ਹੈ ਤੇ ਕਿਸੇ ਵੀ ਭਾਸ਼ਾ ਵਿੱਚ ਲਿਖੀ ਕਿਸੇ ਵਿਸ਼ੇਸ਼ ਰਚਨਾ ਜਿਹੜੀ, ਉਸ ਵਿਸ਼ੇਸ਼ ਰਚਨਾ ਨੂੰ ਇਹ ਜਿਹੜਾ ਸਰਸਵਤੀ ਪੁਰਸਕਾਰ ਹੈ ਉਹ ਦਿੱਤਾ ਜਾਂਦਾ ਹੈ। ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੂੰ ਪਦਮ ਸ਼੍ਰੀ ਪੁਰਸਕਾਰ ਦੇ ਕੇ ਸਨਮਾਨਿਆ ਜਾਂਦਾ ਹੈ। ਤਾਂ ਸੁਰਜੀਤ ਪਾਤਰ ਚੌਥੀ ਪੀੜ੍ਹੀ ਦੇ ਮਕਬੂਲ ਸ਼ਾਇਰ ਹੈ। ਸੁਰਜੀਤ ਪਾਤਰ ਚੌਥੀ ਪੀੜ੍ਹੀ ਦਾ ਮਕਬੂਲ ਸ਼ਾਇਰ ਹੈ ਔਰ ਉਦਾਸੀ ਦਾ ਸ਼ਾਇਰ ਵੀ ਇਹਨਾਂ ਨੂੰ ਮੰਨਿਆ ਜਾਂਦਾ ਹੈ। ਨਿਰਾਸ਼ਾ ਜਾਂ ਭਟਕਣਾ ਦਾ ਸ਼ਾਇਰ ਨਹੀਂ, ਸਗੋਂ ਸਿਰਜਣਾਤਮਕ ਉਦਾਸੀ ਦਾ ਸ਼ਾਇਰ ਹੈ। ਤਾਂ ਇਸ ਨੂੰ ਪੂਰਨ ਤੌਰ ਤੇ ਇਹਨਾਂ ਨੂੰ ਮਾਨਵਤਾ ਮਾਨਵਤਾਵਾਦੀ ਸ਼ਾਇਰ ਵੀ ਆਖਿਆ ਜਾਂਦਾ ਹੈ। ਤਾਂ ਪਾਤਰ ਨੇ ਕਵਿਤਾ, ਗੀਤ, ਗਜ਼ਲ ਇਹਨਾਂ ਵਿਧਾ ਦੇ ਉੱਪਰ ਆਪਣਾ ਹੱਥ ਜਿਹੜਾ ਅਜ਼ਮਾਇਆ। ਔਰ ਇਸ ਤੋਂ ਇਲਾਵਾ ਇਹਨਾਂ ਦੀਆਂ ਰਚਨਾਵਾਂ ਹੈ ਹਵਾ ਵਿੱਚ ਲਿਖੇ ਹਰਫ, ਬਿਰਖ ਅਰਜ਼ ਕਰੇ, ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਲਫ਼ਜ਼ਾਂ ਦੀ ਦਰਗਾਹ, ਸੂਰਜ਼ਮੀਨ, ਇਹ ਉਹਨਾਂ ਦੀਆਂ ਰਚਨਾਵਾਂ ਹਨ। ਔਰ ਉਹਨਾਂ ਦੀ ਇੱਕ ਪੰਜਾਬੀ ਫਿਲਮ ਸੀਗੀ ਇੱਕ ਊਧਮ ਸਿੰਘ ਫਿਲਮ। ਤਾਂ ਊਧਮ ਸਿੰਘ ਪੰਜਾਬੀ ਫਿਲਮ ਜਿਹੜੀ ਊਧਮ ਸਿੰਘ, ਤਾਂ ਉਸ ਦੇ ਜਿਹੜੇ ਗੀਤ ਹੈ ਉਸ ਫਿਲਮ ਦੇ ਵਿੱਚ ਉਹ ਸੁਰਜੀਤ ਪਾਤਰ ਜੀ ਦੁਆਰਾ ਲਿਖੇ ਗਏ ਨੇ। ਔਰ ਜੇ ਆਪਾਂ ਗੱਲ ਕਰੀਏ ਹਵਾ ਵਿੱਚ ਲਿਖੇ ਹਰਫ ਦੇ ਬਾਰੇ 'ਚ, ਤਾਂ ਇਹ ਉਹਨਾਂ ਦਾ ਲਿਖਿਆ ਗਜ਼ਲ ਸੰਗ੍ਰਹਿ ਹੈ। ਉੱਨੀ ਸੌ ਉਨਾਸੀ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀ। ਤਾਂ ਇਹ ਉਹਨਾਂ ਦਾ ਹਵਾ ਵਿੱਚ ਲਿਖੇ ਹਰਫ ਉੱਨੀ ਸੌ ਉਨਾਸੀ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ, ਇਹ ਗਜ਼ਲ ਸੰਗ੍ਰਹਿ ਹੈ। ਔਰ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਉੱਨੀ ਸੌ ਬਾਨਵੇਂ ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ ਔਰ ਉੱਨੀ ਸੌ ਤਰਾਨਵੇਂ ਦੇ ਵਿੱਚ ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਅਵਾਰਡ ਆ ਜਿਹੜਾ ਉਹ ਮਿਲ ਜਾਂਦਾ ਹੈ। ਔਰ ਸੁਰਜੀਤ ਪਾਤਰ ਬਹੁਤ ਹੀ ਮਹੱਤਵਪੂਰਨ ਇਹਦੇ ਬਾਰੇ ਚ ਪ੍ਰਸ਼ਨ ਆ ਜਿਹੜੇ ਤੁਹਾਡੇ ਲਈ ਬਣਦੇ ਆ। ਔਰ ਉਹਨਾਂ ਦੀ ਇੱਕ ਰਚਨਾ ਸੀ ਕਿ ਤੁਹਾਨੂੰ ਇੱਕ ਸਤਰਾਂ ਉਹਨਾਂ ਦੀਆਂ ਬਹੁਤ ਹੀ ਮਹੱਤਵਪੂਰਨ ਸਤਰਾਂ ਹਨ, ਪੁੱਛਿਆ ਜਾ ਸਕਦਾ ਹੈ ਕਿ ਡਰ ਜਾਏਗੀ ਮੇਰੀ ਮਾਂ, ਡਰ ਜਾਏਗੀ ਮੇਰੀ ਮਾਂ, ਮੇਰਾ ਪੁੱਤਰ ਮੇਰੇ ਤੋਂ ਵੱਡੀ ਉਮਰ ਦਾ ਹੈ। ਡਰ ਜਾਏਗੀ ਮੇਰੀ ਮਾਂ, ਮੇਰਾ ਪੁੱਤਰ ਮੇਰੇ ਤੋਂ ਵੱਡੀ ਉਮਰ ਦਾ ਹੈ। ਕਿਹੜੇ ਸਾਧੂ ਦਾ ਸਰਾਪ, ਕਿਸ ਸ਼ਰੀਕਣੀ ਚੰਦਰੀ ਦੇ ਟੂਣੇ ਟਾਮ ਨਾਲ ਹੋਇਆ, ਹੁਣ ਘਰਾਂ ਨੂੰ ਪਰਤਣਾ ਚੰਗਾ ਨਹੀਂ ਹੈ। ਇਹ ਕਿਸ ਕਵਿਤਾ ਦੇ ਵਿੱਚੋਂ ਲਏ ਗਏ ਹਨ?
ਔਰ ਇਹ ਸਤਰਾਂ ਕਿਸ ਕਵੀ ਦੀਆਂ ਹਨ? ਤਾਂ ਇਹ ਸੁਰਜੀਤ ਪਾਤਰ ਦੀਆਂ ਹਨ। ਹੁਣ ਘਰਾਂ ਨੂੰ ਪਰਤਣਾ ਉਹਨਾਂ ਦੀ ਰਚਨਾ ਹੈ, ਉਸ ਦੇ ਵਿੱਚੋਂ ਲਈਆਂ ਗਈਆਂ ਹਨ। ਤਾਂ ਇਸ ਤੋਂ ਬਾਅਦ ਉਹਨਾਂ ਦੀ ਇੱਕ ਬਿਰਖ ਅਰਜ ਕਰੇ ਰਚਨਾ ਹੈ, ਲਫ਼ਜ਼ਾਂ ਦੀ ਦਰਗਾਹ, ਉਹਨਾਂ ਦੀ ਦੋ ਹਜ਼ਾਰ ਤਿੰਨ ਦੇ ਵਿੱਚ ਪ੍ਰਕਾਸ਼ਿਤ ਹੁੰਦੀ ਹੈ। ਸੋ ਇਹ ਸੀ ਸੁਰਜੀਤ ਪਾਤਰ ਜੀ ਦੇ ਬਾਰੇ 'ਚ। ਉਹਨਾਂ ਦੇ ਜਨਮ ਦੇ ਬਾਰੇ 'ਚ ਗੱਲ ਕੀਤੀ ਕਿ ਉੱਨੀ ਸੌ ਪੰਤਾਲੀ 'ਚ ਜਨਮ ਹੁੰਦਾ ਹੈ, ਗਿਆਰਾਂ ਮਈ ਦੋ ਹਜ਼ਾਰ ਚੌਵੀ ਨੂੰ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਹਿਲਾ ਕਾਵਿ ਸੰਗ੍ਰਹਿ ਉਹਨਾਂ ਦਾ ਕੋਲਾਜ ਹੈ ਔਰ ਮਾਨ ਸਨਮਾਨ ਸਾਹਿਤ ਅਕਾਦਮੀ ਅਵਾਰਡ ਮਿਲਦਾ ਉਹਨਾਂ ਨੂੰ ਉੱਨੀ ਸੌ ਤਰਾਨਵੇਂ 'ਚ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਦੇ ਉੱਪਰ। ਦੋ ਹਜ਼ਾਰ ਬਾਰਾਂ ਦੇ ਵਿੱਚ ਪਦਮ ਸ਼੍ਰੀ ਪੁਰਸਕਾਰ ਮਿਲਦਾ ਹੈ। ਸਰਸਵਤੀ ਪੁਰਸਕਾਰ ਲਫ਼ਜ਼ਾਂ ਦੀ ਦਰਗਾਹ ਦੇ ਉੱਪਰ ਮਿਲਦਾ ਹੈ। ਲੋਰਕਾ ਦੀ ਰਚਨਾ ਸੀ ਬਲੱਡ ਵੈਡਿੰਗ, ਉਹਨਾਂ ਦਾ ਅਨੁਵਾਦ ਕੀਤਾ ਉਹਨਾਂ ਨੇ ਅੱਗ ਦੇ ਕਲੀਰੇ ਸਿਰਲੇਖ ਦੇ ਹੇਠ। ਚੌਥੀ ਪੀੜ੍ਹੀ ਦਾ ਮਕਬੂਲ ਸ਼ਾਇਰ, ਉਦਾਸੀ ਦਾ ਸ਼ਾਇਰ ਤੇ ਰਚਨਾਵਾਂ ਸੀ ਉਹਨਾਂ ਦੀਆਂ ਹਵਾ ਵਿੱਚ ਲਿਖੇ ਹਰਫ, ਬਿਰਖ ਅਰਜ ਕਰੇ, ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਲਫ਼ਜ਼ਾਂ ਦੀ ਦਰਗਾਹ, ਸੂਰਜ਼ਮੀਨ ਤੇ ਇੱਕ ਸ਼ਹੀਦ ਊਧਮ ਸਿੰਘ ਪੰਜਾਬੀ ਫਿਲਮ ਸੀ, ਉਸ ਦੇ ਵਿੱਚ ਉਹਨਾਂ ਦੇ ਲਿਖੇ ਹੋਏ ਗੀਤ ਹਨ। ਸੋ ਇਹ ਸੀ ਸੁਰਜੀਤ ਪਾਤਰ ਜੀ ਔਰ ਉਹਨਾਂ ਦੇ ਆਪਾਂ ਜੀਵਨ ਦੇ ਬਾਰੇ ਚ ਗੱਲ ਕੀਤੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਰਿਆਂ ਨੂੰ ਅੱਗੇ ਸ਼ੇਅਰ ਕਰਨਾ, ਲਾਈਕ ਕਰਨਾ ਤੇ ਗੁਰਭੈ ਭਲਾਈਆਣਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਪਹੁੰਚਾਉਣੀ ਤਾਂ ਕਿ ਸਾਰਿਆਂ ਦਾ ਫਾਇਦਾ ਹੋ ਸਕੇ। ਸੋ ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਟੌਪਿਕ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।